ਜੀ, ਅੱਜ ਅਸੀਂ ਆਏ ਆ ਪਿੰਡ ਨੌਸ਼ਹਿਰਾ ਪੰਨੂਆਂ। ਕੋਈ ਗੱਲ ਨਹੀਂ। ਅੱਜ ਸੰਗਤ ਜੀ ਅਸੀਂ ਆਏ ਆ ਨੌਸ਼ਹਿਰਾ। ਇੱਕ ਮਿੰਟ, ਇੱਕ ਮਿੰਟ, ਫੋਨ ਆਇਆ, ਫੋਨ ਆਇਆ, ਇੱਕ ਮਿੰਟ, ਉਸੇ ਪਿੰਡੋਂ। ਹੈਲੋ ਭੈਣੇ, ਕਿੱਥੋਂ ਬੋਲਦੇ ਤੁਸੀਂ?
ਇਹਦਾ ਵੀ ਪਤਾ ਮੈਨੂੰ ਨੰਬਰ, ਬਸ ਇਹਨਾਂ ਦੋਨਾਂ ਦਾ ਪਤਾ।
ਹਾਂ, ਲੱਭ ਗਿਆ, ਲੱਭ ਗਿਆ ਵੀਰ ਜੀ, ਭਾਜੀ। ਤੇਰਾ ਭਲਾ ਜੀ। ਹੋਰ ਕਿੱਦਾਂ ਵੀਰੇ? ਠੀਕ ਠਾਕ ਜੀ? ਹੋਰ ਸਾਹਿਬ ਕਿੱਦਾਂ? ਹੋਰ ਠੀਕ ਠਾਕ ਵੀਰ? ਹੋਰ ਕਿੱਦਾਂ ਵੀਰ?
ਹਾਂ, ਹੁਣ ਤੇ ਹੋਣੀਆਂ ਹੀ ਗੱਡੀਆਂ।
ਹੋਰ ਭਰਾ, ਕੀ ਹਾਲ ਆ?
ਜਹਾਜ਼ ਵੀ ਆਣਗੇ, ਵੇਖਿਓ।
ਕੀ ਹਾਲ ਆ?
ਹੈਂ?
ਕੀ ਹਾਲ ਆ?
ਕੋਈ ਨਾ ਨੀ ਹੱਥ ਬੁਲਾਇਆ ਕਰਨਾ।
ਕੁਝ ਨਹੀਂ ਕਰਨਾ।
ਮਾਰਦਾ, ਫੋਨ ਮਾਰਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਭਰਾ ਵਾ, ਭਰਾ ਵਾ।
ਫੜਾ।
ਇਹ ਤੁਹਾਨੂੰ ਕਿੱਥੋਂ ਮਿਲਿਆ ਵੀਰ?
ਫੜਾ।
ਕੋਈ ਗੱਲ ਨਹੀਂ। ਅੱਛਾ, ਇੱਥੋਂ ਮਿਲਿਆ।
ਹੁੰਦੀਆਂ।
ਹਰ ਬੱਸਾਂ ਗਾੜੀ, ਗੱਡੀਆਂ ਗਾੜੀ ਆਈ ਜਾਂਦਾ ਭੱਜ ਭੱਜ।
ਫੜਾ।
ਹੁਣ ਯਾਰ ਬੰਦਾ ਤੇ ਚੰਗਾ ਭਲਾ ਯਾਰ।
ਫੜਾ। ਫੜਾ, ਸਹੀ ਫੜਾ ਦੇ।
ਕੀ ਨਾਂ ਵੀਰੇ ਤੇਰਾ? ਮੇਰਾ ਭਰਾ ਨਹੀਂ?
ਸਿੰਘ।
ਸਾਹਿਬ ਸਿੰਘ।
ਕਸ਼ਮੀਰੀ ਪੰਡਿਤ।
ਕਿਹੜਾ ਪਿੰਡ ਆ?
ਚਾਬੀ ਆ ਰੱਖ ਦੇ ਚੌਂਕ ਦਾ ਪਾਣੀ।
ਕਿਹੜਾ ਪਿੰਡ ਮੇਰੇ ਭਰਾ ਦਾ? ਮੇਰੀ ਗੱਲ ਸੁਣ।
ਪਿੰਡ ਨਹੀਂ ਮੈਨੂੰ ਪਤਾ, ਪਤਾ ਹੀ।
ਹੈਂ?
ਮੈਨੂੰ ਪਤਾ ਮੈਂ ਕਿੱਥੇ ਦਾ ਵਾਂ।
ਅੱਛਾ।
ਚਾਬੀ ਦਾ।
ਤੂੰ ਮੇਰਾ ਭਰਾ ਵਾ। ਰੋਟੀ ਖਾਧੀ ਹੈ? ਚਾਹ ਚੂਹ ਪੀਤੀ ਹੈ?
ਚਾਬੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਵਾਹਿਗੁਰੂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਾਰ ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰੇ।
ਚਾਬੀ।
ਇਹ ਪਰਨਾ ਪੁਰਨਾ ਨਹੀਂ ਇਹਨੇ ਬੱਧਾ ਬੁੱਧਾ?
ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ ਬੱਸਾਂ ਇੱਥੇ ਜਾਮ ਲਵਾ
ਆਏ ਆਉਂਦੇ ਨੇ ਸ਼ਹਿਰ।
ਅੱਛਾ।
ਫੁੱਲ ਗੱਡੀਆਂ ਸਪੀਡ ਗਾੜੀ ਭੱਜ ਭੱਜ ਅੱਜ ਗਾਹਾਂ 2-3 ਘੰਟੇ ਖਲਾਰ ਕੇ ਖਲੋਤੇ ਨੂੰ ਇੱਥੇ ਦੇ।
ਭੱਜ ਭੱਜ ਗਾੜੀ ਤੇ ਕੰਟਰੋਲ ਹੁੰਦਾ ਜਿਹੜੇ
ਕੋਈ ਗੱਲ ਨਹੀਂ, ਕਰ ਲੈਂਦਾ, ਕਰ ਲੈਂਦਾ।
ਉਹਨੂੰ ਕਹਿ।
ਪਾਣੀ ਮੰਗਦਾ।
ਹਾਂ, ਪਾਣੀ ਮੋੜ ਗੱਡੀ 'ਚ ਕੀ ਪਾਣੀ ਪਿਆਣਾ?
ਪਾਣੀ ਨਹੀਂ ਪੀਂਦਾ।
ਸੁਮਿਤ ਨੂੰ।
ਕੋਲਡ ਡਰਿੰਕ ਡੋਲਤੀ।
ਹੋਰ ਕੀ ਹਾਲ ਆ? ਠੀਕ ਠਾਕ ਆ?
ਇੱਧਰ।
ਓਏ, ਕੋਈ ਗੱਲ ਨਹੀਂ ਆ।
ਸੁਮਿਤ ਨੂੰ।
ਦੱਸ ਨਾ, ਓਏ ਪਿੰਡ ਦੱਸ ਕਿਹੜਾ ਮੇਰੇ ਭਰਾ ਦਾ ਪਿੰਡ ਆ? ਹੈਲੋ।
ਜਿੰਨੇ ਇੱਥੇ ਮੁੰਡੇ ਖਲੋਤੇ, ਉਹ ਪਿੰਡ ਦਾ।
ਕੋਈ ਗੱਲ ਨਹੀਂ, ਮਾਰਦਾ ਨਹੀਂ ਮਾਰਦਾ, ਕੋਈ ਗੱਲ ਨਹੀਂ। ਕੋਈ ਗੱਲ ਨਹੀਂ।
ਅਜੇ ਇੱਕ ਹੀ ਵਿਖਦਾ ਮੈਨੂੰ। ਤੂੰ ਵੀ ਸੁਣ ਲਾ ਓਏ, ਪਿੱਛੇ ਜਿਹੜਾ ਹਾਂ, ਉਹ ਜਿਹੜਾ ਉੱਧਰ ਉਹ ਟਰੱਕਾਂ 'ਚ ਖਲੋਤੇ, ਉਹ ਗੱਡੀਆਂ 'ਚ ਖਲੋਤੇ, ਮੋਟਰਸਾਈਕਲਾਂ 'ਚ, ਜਿੰਨੀਆਂ ਗੱਡੀਆਂ 'ਚ ਖਲੋਤੇ ਹੀ ਹੈ ਨਾ, ਸਾਰੇ ਸੁਣ ਲਓ, ਕਾਰ ਸੇਵਾ ਵਾਲੇ ਤੁਸੀਂ ਵੀ ਸੁਣ ਲਓ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਹਾਂ।
ਕੁਛ ਨਹੀਂ ਆ ਮੈਨੂੰ, ਆਹ ਫੜੋ, ਰੱਖੋ।
ਹਾਂ, ਕੁਝ ਨਹੀਂ ਹੋਇਆ।
ਚੱਲ ਰੱਖ, ਰੱਖ।
ਰੋਟੀ ਰਾਟੀ ਖਾਧੀ ਮੇਰੇ ਭਰਾ ਨੇ?
ਖਾਧੀ ਮੈਂ ਰੋਟੀ।
ਚਾਹ ਪੀਤੀ ਹੋ?
ਪੀਤੀ ਮੈਂ ਚਾਹ।
ਹਾਂ, ਪੀਣੀ ਹੁਣ ਚਾਹ ਪੀਣੀ ਆ? ਪੀ ਆਓ, ਪੀਏ ਢਾਬੇ ਤੋਂ। ਹੈਂ? ਗੱਲ ਸੁਣ।
ਕੋਈ ਚਾਹ ਨਹੀਂ ਪੀਣੀ, ਰੱਖ, ਰੱਖ। ਹੈ ਖਾਣਾ ਇੱਕ ਪਿਓ ਦਾ, ਇੱਕ ਮਾਂ ਦਾ, ਤੇ ਰੱਖ। ਵੇਖਦਾ ਮੈਂ ਕਿੰਨਾ ਗੰਦਾ।
ਉਹ ਏਦਾਂ ਨਹੀਂ ਕਰੀਦਾ ਹੁੰਦਾ ਕਿ ਸਾਈਨ ਨਹੀਂ, ਇਹ ਸਾਈਨ ਨਹੀਂ ਦੇਣਾ। ਮੇਰਾ ਭਰਾ ਨਹੀਂ ਆ, ਉਂਗਲ ਨੀਚੇ ਕਰ। ਇਹ ਸਾਈਨ ਨਹੀਂ ਦੇਣਾ।
ਇੱਧਰ ਆ। ਰੱਖ।
ਸੰਗਤ ਜੀ, ਅੱਜ ਅਸੀਂ ਆਏ ਆ ਪਿੰਡ ਨੌਸ਼ਹਿਰਾ ਪੰਨੂਆਂ। ਕੋਈ ਗੱਲ ਨਹੀਂ।
ਅੱਜ ਸੰਗਤ ਜੀ ਅਸੀਂ ਆਏ ਆ ਨੌਸ਼ਹਿਰਾ।
ਇੱਧਰ ਆਓ, ਕਿੰਨੇ ਬੰਦੇ ਜੇ?
ਕੋਈ ਗੱਲ ਨਹੀਂ।
ਸ਼ਹਿਰਾ ਪਤੂਆ, ਇੱਧਰ ਆ ਮੋਟੇ।
ਨੌਸ਼ਹਿਰਾ ਪੰਨੂਆਂ ਅਸੀਂ ਆਏ ਆ ਤੇ ਇਹ ਵੀਰ ਥੋੜਾ ਜਿਹਾ ਮੈਂਟਲੀ, ਥੋੜਾ ਜਿਹਾ ਨਹੀਂ, ਬਹੁਤ ਜ਼ਿਆਦਾ ਮੈਂਟਲੀ ਡਿਸਟਰਬ ਆਏ। ਠੀਕ ਹੈ ਜੀ, ਇਹ ਸੰਗਰਾਮ ਵੀਰ ਹੁਣਾਂ ਨੇ ਬਹੁਤ ਔਖਾ ਕਾਬੂ ਕੀਤਾ ਪੰਜ ਚਾਰ ਮੁੰਡਿਆਂ ਨੇ ਫੜ ਕੇ, ਤੇ ਪਤਾ ਨਹੀਂ ਕਿ ਮੈਂਟਲੀ ਡਿਸਟਰਬ ਇੰਨਾ ਜ਼ਿਆਦਾ ਹੋ ਗਿਆ ਵੀ ਸਾਨੂੰ ਮਾਰਨ ਤੱਕ ਜਾਂਦਾ ਵਾ। ਗੱਡੀਆਂ ਦੇ ਅੱਗੇ ਭੱਜ ਭੱਜ ਕੇ ਗੱਡੀਆਂ ਦੇ ਅੱਗੇ ਜਾਂਦਾ ਵਾ।
ਬਾਹਰ।
ਵਾਹਿਗੁਰੂ, ਇਹਨੂੰ ਜਿਵੇਂ ਨਾ ਕਸਰ ਕੁਸਰ ਦੀ ਚੱਕਰ।
ਅਰੇ ਅੱਛੇ ਆ ਗਏ।
ਵਾਹਿਗੁਰੂ। ਤੇ ਮੈਂ ਵੀਰਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਕੋਈ ਵੀ ਭਰਾ ਵੀਰ ਇਸ ਵੀਰ ਬਾਰੇ ਕੋਈ ਨੌਲੇਜ ਰੱਖਦਾ ਹੋਵੇ, ਜਾਣਦਾ ਹੋਵੇ ਤੇ ਜਰੂਰ ਸਾਡੇ ਉੱਪਰ ਮੋਬਾਈਲ ਨੰਬਰ ਦਿੱਤੇ ਆ। ਅੱਜ ਨੌਸ਼ਹਿਰਾ ਪੰਨੂ ਆਏ ਆ, ਇਹ ਜਿਹੜੀ ਤਰਨ ਤਾਰਨ ਤੋਂ ਜਾਂਦੀ ਆ, ਹਰੀਕੇ ਨੂੰ ਸੜਕ ਜਾਂਦੀ ਆ ਤੇ ਟੋਲ ਪਲਾਜ਼ੇ ਦੇ ਕੋਲ ਅਸੀਂ ਟੋਲ ਪਲਾਜ਼ਾ ਗੋਰੇ ਦਿਖਾ ਦੇ। ਇਹਨਾਂ ਵੀਰੇ ਮੈਂਟਲੀ ਡਿਸਟਰਬ ਆ ਕੋਈ ਵੀਰੇ? ਹਾਂ, ਦਿਮਾਗੀ ਡਿਸਟਰਬ ਆ। ਤੇ ਕੋਈ ਗੱਲ ਨਹੀਂ, ਇਹਨੂੰ ਪੁੱਛ ਲੈ, ਇਹਦਾ ਨਾਂ ਦੱਸ ਦੂਗਾ ਇਹ ਹੌਲੀ ਹੌਲੀ।
ਸਾਲੇ।
ਉਹ ਪਿੰਡ ਕਿਹੜਾ ਬਈ ਤੇਰਾ?
ਤੂੰ ਹੀ ਵੇਖ ਲੈ ਮੈਨੂੰ।
ਪਿੰਡ ਕਿਹੜਾ ਵੀਰ? ਬ੍ਰਦਰ, ਭਰਾ, ਪਿੰਡ ਕਿਹੜਾ ਤੇਰਾ? ਪਿੰਡ ਦੱਸ ਦੇ ਆਪਣਾ।
Now go.
ਮੈਂ ਚੱਲ ਜਾਨਾ ਵਾਂ ਮੇਰਾ ਵੀਰ, ਇਦਾਂ ਨਾ ਬੋਲ। ਪਿੰਡ ਦੱਸ ਕਿਹੜਾ ਤੇਰਾ? ਲੜਨਾ ਨਹੀਂ ਆ, ਮਾਰਨਾ ਨਹੀਂ ਆ। ਹਟ ਜਾ, ਫਿਰ ਮਾਰਨਗੇ ਤੈਨੂੰ ਫਿਰ ਇਹ।
ਐਰਕਾ ਉੱਥੇ ਮਾਰਨਾ ਈ, ਜਿੱਥੇ ਸੋਚੇ ਹੀ ਨਹੀਂ ਹੋਣਾ ਸਹੀ।
ਕੋਈ ਗੱਲ ਨਹੀਂ ਆ, ਕੋਈ ਗੱਲ ਨਹੀਂ ਆ। ਪਿੰਡ ਕਿਹੜਾ ਤੇਰਾ?
ਸੁਮਿਤ, ਅਰਸ਼, ਜਿੰਮ ਵਾਲੇ ਭਾਜੀ, ਬਾਕੀ ਜਿੰਨੇ ਬੱਚੇ ਜਿੰਨੇ ਮੈਂ ਇੰਸਟਾਗ੍ਰਾਮ ਤੇ ਵੇਖੇ, ਸਾਰਿਆਂ ਨੂੰ। ਕਰ ਥੱਲੇ। ਸਿੱਧੂ ਮੂਸੇਵਾਲੇ, ਅਨੂ ਔਜਲਾ, ਮਸਟੈਂਗ ਜੀਟੀ, ਲੀੜਾ ਹਾਰਨਾ, ਗੋਕੂ।
ਇਹਨੂੰ ਇੱਥੇ ਬਿਠਾਓ, ਇੱਥੇ ਬਿਠਾਓ ਇਹਨੂੰ। ਹਾਂ, ਬੈਠਦਾ ਨਹੀਂ ਆ।
ਬਹਿੰਦਾ ਨਹੀਂ, ਇਸ ਤਰ੍ਹਾਂ ਛੁੱਟ ਚੇਤਾ ਇੰਨਾ।
ਚੱਲ ਇਧਰ ਆ, ਇੱਕ ਦੇ ਲੱਤ ਮਾਰਦਾ ਇਹ, ਲੱਤ ਨਾ ਮਾਰੇ। ਮੈਂ ਕਿਹਾ। ਹਟ ਜਾ, ਮੇਰੀ ਗੱਲ ਸੁਣ ਇਧਰ। ਮੇਰਾ ਪੁੱਤ, ਆਪਣਾ ਨਾਂ ਦੱਸ, ਕੀ ਨਾਂ ਵਾ? ਉਹ ਪਿੰਡ ਕਿਹੜਾ ਤੇਰਾ?
ਅਰਵਿੰਦਰ ਰੰਧਾਵਾ।
ਪਿੰਡ ਦੱਸ ਕਿਹੜਾ ਤੇਰਾ?
ਬਹਿ ਜਾ ਇੱਥੇ, ਬਹਿ ਜਾ ਇੱਥੇ।
ਬਹਿ ਇੱਥੇ। ਹੈਂ?
ਅਰਵਿੰਦਰ ਰੰਧਾਵਾ ਆ।
ਤੂੰ ਦੱਸ ਪਿੰਡ ਕਿਹੜਾ ਤੇਰਾ? ਪਿੰਡ ਕਿਹੜਾ ਵਾ?
ਤੂੰ ਦੇ।
ਹੈਂ?
ਧੁੰਦਾ।
ਧੁੰਦਾ ਵਾ?
ਰੱਖ।
ਹੈਲੋ।
ਰੱਖ, ਇੱਥੇ ਆ ਚਾਬੀ। ਰੱਖ।
ਧੁੰਦਾ, ਪਿੰਡ ਧੁੰਦਾ।
ਪਿੰਡ ਕਿਹੜਾ ਦੱਸਿਆ ਵਾ?
ਚਾਬੀ ਰੱਖ। ਚਾਬੀ ਰੱਖ।
ਕੋਈ ਗੱਲ ਨਹੀਂ।
ਚਾਬੀ ਰੱਖ। ਸਾਲਿਆ। ਚਾਬੀ ਰੱਖ। ਚਾਬੀ ਰੱਖ। ਕਿੰਨੀਆਂ ਕੁਰਸੀਆਂ ਵਿਕਦੀਆਂ? ਦੱਸਾਂ। ਚਾਬੀ ਰੱਖ। ਚਾਬੀ ਰੱਖ।
ਨਾ, ਨਾ।
ਚਾਬੀ ਰੱਖ। ਇਹ ਬਸ ਚਲਾ। ਅੱਗੇ ਆ, ਅੱਗੇ, ਅੱਗੇ ਆ, ਅੱਗੇ ਆ ਪੁੱਤ, ਅੱਗੇ ਆ, ਮੇਰੀ ਲੱਤ ਮਾਰ ਦੇ ਬਸ। ਚਾਬੀ ਰੱਖ, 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 ਚਾਬੀ।
ਭਲੇ ਬੁਰੇ ਕੀ ਪੀਰ ਪਛਾਨਤ, ਚੀਂਟੀ ਤੇ ਰਸਤੇ ਦਾ ਸਫ਼ਰ ਕੀਤਾ ਜਿਸ ਕਰ ਸੰਤ ਪਾਏ ਸਾਧਨ ਚਰਨੇ ਕਟ ਕਟ ਕੇ ਲਖਣਾ ਜਾਏ।
ਚਾਬੀ ਚੱਕ ਸਾਲੇ, ਕੁੱਤੇ ਦਾ ਪੁੱਤਾ। ਭੈਣ ਇਹ ਨਿਆਣੇ ਹੋਣਗੇ।
ਕੈ ਫਿਰ ਸੰਸਾਰ ਕੇ ਰੂਪ ਨੂੰ ਸੁਪਾ।
ਸਣੀ? ਜਿੰਮ ਵਾਲੇ ਭਾਈ ਵੀ ਕਹਿੰਦੇ।
ਅੰਡੇ ਜਿਹੜੇ ਸੇ ਉਤਵਿ ਖਾਨ ਬਰੇ ਕਉ ਫੋਲ ਰਾਜਾ ਬੈਠਾ
ਠੀਕ ਆ। ਇਹ ਵੀ ਦੱਸੂਗਾ ਮੈਂ। ਆਹ ਵੀਡੀਓ ਨਾ ਬੰਦ ਹੋਈ ਨਾ ਮੋਟੇ।
ਸਿਗਰੀ ਆਜ ਗਾਸ
ਇਹ ਵੀ ਦੱਸੂਗਾ ਤੈਨੂੰ। ਤੇਰੇ ਵੀ ਨਾ ਨਾਟਕ ਕਰ ਲਿਆ। ਪੈਰ ਚ ਵੱਜਾ ਕੁਛ ਇਹ ਵੀ।
ਦੁਸ਼ਟ ਜਿਤੇ ਕਰੁਣ ਖਾਤਾ ਜੇ ਤਿਨ ਕੇ ਦੁੱਧ ਦੂਤ ਹੈ ਮਰੇ।
ਦਰਸ਼ਨ ਸਹੀ ਕਰੋ ਕਹਿ। ਵੱਜਾ ਇਹ ਕੁਛ। ਕੁਛ ਨਹੀਂ ਵੱਜਾ।
ਪਗ ਪਰੇ ਤਿਆਰ ਤਨ ਕੇ ਟਾਰੇ ਜੋ ਕਲ ਕੋ ਇੱਕ ਬਾਤ ਤਾਕੇ ਕਾਲ ਨਿਕਟ ਆਏ ਹੈ।
ਖਾਲੀ ਆ। ਕੀ ਕਹਿੰਦਾ ਮੈਨੂੰ? ਕਿੰਨੀ ਪੱਟੀ ਮੈਂ ਸੁੱਟੀ ਥੱਲੇ।
ਰਿਸ਼ਤੇ ਤਤਕਾਲ ਕਿਰਪਾ ਦੇ ਤਾਕੇ ਤਾਤ ਮੇਰੋ ਰਿੱਧ ਸਿੱਧ ਘਰ ਮੋ ਸਭ ਦੁਸ਼ਟ ਸ਼ਾਸਨ ਸਕਨ ਕੋਈ ਇੱਕ ਬਾਰ ਜਿਨ ਤੇ ਸੰਭਾਰਾ ਕਾਲ ਫਾਸ ਤੇ ਜਿਨ ਨਰ ਨਾਮ ਤੁਹਾਡਾ ਦਾ ਦੁ ਦੁ ਖੜਗੇ
ਭੈਣ ਚੋਦੋ। ਮੇਰੀ ਦੇ ਤਾਂ ਫੋਲੋ। ਇਹਨਾਂ ਹੱਥ ਸਟੈਂਡ ਰੱਖ ਦੋ ਘੱਟ ਘੱਟ।
ਸਰਬ ਠੌਰ
ਵੀਡੀਓ ਤਾਂ ਚੱਲਣਾ ਮੇਰੇ ਬਈ।
ਸਰਬ ਠੌਰ ਮੋ
ਆ ਜਾਣੀ।
ਅਰਦਾਸ ਇੱਕ ਓੰਕਾਰ ਸ੍ਰੀ ਸਿੱਖ ਫਤਿਹ ਸਾਹਿਬ।
ਲੱਕੜੀ ਮੇਰੀ ਆ। ਦੱਸਾਂ ਕਿੱਥੋਂ ਲਿਆਂਦੀ?
ਪਾਤਸ਼ਾਹੀ ਦਸਵੀਂ।
ਜਲੰਧਰ ਬਾਈਪਾਸ।
ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਏ, ਜਿਨ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਏ, ਕਰ ਨੌ ਨਿਧਿ ਆਵੇ ਤਾਹਿ ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੋਤ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਠ ਦਰਸ਼ਨ ਦੀਦਾਰ ਧੰਨ ਧੰਨ ਖਾਲਸੇ। ਬੋਲੋ ਜੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਤਾਣ, ਨਿਓਟਿਆਂ ਜੋਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ। ਅੱਜ ਇੱਕ ਚਿਹਰਾ ਬਣਿਆ ਤੇ ਇੱਕ ਰੱਬ ਦੇ ਪਿਆਰੇ ਨੂੰ ਲੈਣ ਆਏ ਆ। ਠੀਕ ਹੈ ਜੀ, ਮੈਂਟਲੀ ਅਪਸੈਟ ਅਪਸੈਟ ਸਿੱਧੂ ਸਿੰਘੋ, ਮਿਹਰ ਕਰੋ, ਮਿਹਰ ਕਰੋ, ਮਿਹਰ ਕਰੋ, ਮਿਹਰ ਕਰੋ ਸੱਚੇ ਪਾਤਸ਼ਾਹ। ਬਖਸ਼ ਲਓ ਬੱਚੇ ਨੂੰ, ਬਖਸ਼ ਲਓ, ਬਖਸ਼ ਲਓ, ਬਖਸ਼ ਲਓ, ਹੇ ਮਾਲਕ।
ਕਿਹੜਾ ਮੇਰੇ ਅੱਗੇ। ਲਾਓ ਚੱਪਲਾਂ।
ਬਖਸ਼ ਲਓ ਬੱਚੇ ਨੂੰ, ਬਖਸ਼ ਦਿਓ ਬੱਚੇ ਨੂੰ, ਸੱਚਾ ਪਾਤਸ਼ਾਹ।
ਗੱਡੀਆਂ। ਜਹਾਜ਼।
ਬੱਚੇ ਦੀ ਮਿਹਰ ਭਰਿਆ ਹੱਥ ਰੱਖੋ ਸੱਚਾ ਪਾਤਸ਼ਾਹ। ਬੱਚੇ ਨੂੰ ਲੈ ਕੇ ਚੱਲੇ ਹਾਂ, ਸ਼ਾਂਤੀ ਬਖਸ਼ੋ, ਮਿਹਰ ਭਰਿਆ ਹੱਥ ਰੱਖੋ। ਜੋ ਵੀ ਆਪ ਦੇ ਦਰ ਤੇ ਆਵੇ, ਸੋ ਰਾਜੀ ਆਵੇ ਸੱਚਾ ਪਾਤਸ਼ਾਹ। ਮਿਹਰ ਕਰਨੀ, ਦਰ ਆਏ ਦੀ ਲਾਜ ਰੱਖਣੀ, ਸੁੱਖ ਹੋਵੇ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਛੱਡੋ।
ਨਾ।
ਛੱਡੋ।
ਛੱਡ ਦੇਣੇ, ਛੱਡ ਦੇਣੇ, ਛੱਡ ਦੇਣੇ।
ਛੱਡੋ, ਆ ਲੱਗ ਗਿਆ ਹੱਥ ਥੱਲੇ ਦੇ ਵਿੱਚ।
ਠੀਕ ਆ? ਵਾਹਿਗੁਰੂ।
ਹੁਣ ਦੱਸੋ।
ਹਾਂ, ਲੜਨਾ ਨਹੀਂ। ਜਾ, ਇੱਥੇ ਜਾਲ ਹੈਗਾ ਵੀ ਲਾਗੇ ਘਰ ਹੈਗਾ?
ਉਹ ਦੁਕਾਨ ਤੋਂ
ਨੈਟ ਕਿੱਥੇ ਹੈਗਾ?
ਜਾਲ ਫੜ ਕੇ ਲੈ ਯਾਰ।
ਇੱਥੇ ਨਹੀਂ ਹੈਗਾ।
ਜਾਲ ਲੈ ਕੇ ਆ ਯਾਰ। ਹਾਂ, ਵਾਹਿਗੁਰੂ। ਜਾਲ ਫੜ ਕੇ ਲੈ ਮੇਰਾ ਵੀਰ। ਵਾਹਿਗੁਰੂ।
ਬੈਂਚ ਦਾ ਟਰੈਕਟਰ, ਗੱਡੀਆਂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ।
ਗੱਡੀਆਂ ਹੈ ਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮੇਰਾ ਵੀਰ।
ਪਤਾ ਕਹਿੰਦਾ ਨਹੀਂ ਪਤਾ ਮੈਨੂੰ।
ਵਾਹਿਗੁਰੂ ਬੋਲ। ਚਲੋ, ਵਾਹਿਗੁਰੂ ਵਾਹਿਗੁਰੂ ਬੋਲ। ਚੱਲ ਬੋਲ। ਬੋਲ ਕੇ ਵਾਹਿਗੁਰੂ ਵਾਹਿਗੁਰੂ ਬੋਲ।
ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ।
ਛੱਡ ਦਿੰਦੇ।
ਵਾਹਿਗੁਰੂ।
ਠੀਕ ਆ।
ਵਾਹਿਗੁਰੂ।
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 ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਦੁਕਾਲੰ ਪਰਨਾਸੀ।
ਵਾਹਿਗੁਰੂ।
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 ਹਾਂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ। ਇੱਥੇ ਸਰੋਪਾ ਹੈਗਾ ਗੱਡੀ ਤੁਹਾਡੇ ਕੋਲ? ਪਰਨਾ ਹੈਗਾ ਕਿਸੇ ਕੋਲ?
ਸਰੋਪਾ।
ਵਾਹਿਗੁਰੂ, ਵਾਹਿਗੁਰੂ।
ਜਿੱਥੇ ਹੋਣਾ ਚਾਹੀਦਾ।
ਵਾਹਿਗੁਰੂ। ਲਾ ਸਿਰ ਤੋਂ ਨਾ ਲਾ।
ਨਹੀਂ, ਕੋਈ ਗੱਲ ਨਹੀਂ, ਦੇ ਬੰਦ।
ਵਾਹਿਗੁਰੂ, ਵਾਹਿਗੁਰੂ।
ਜਿੱਥੇ ਹੁੰਦਾ।
ਵਾਹਿਗੁਰੂ। ਚੱਲ ਵਾਹਿਗੁਰੂ, ਵਾਹਿਗੁਰੂ ਬੋਲ, ਵਾਹਿਗੁਰੂ ਬੋਲ, ਚੱਲ।
ਵਾਹਿਗੁਰੂ।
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 ਜਿੱਥੇ ਹੁੰਦਾ।
ਵਾਹਿਗੁਰੂ।
ਕੀ ਕਿਹਾ ਮੈਂ?
ਵਾਹਿਗੁਰੂ। ਏਦਾਂ ਨਹੀਂ ਕਰੀਦਾ ਹੁੰਦਾ।
ਏਦਾਂ ਨਹੀਂ ਕਰੀਦਾ।
ਵਾਹਿਗੁਰੂ।
ਤੇ ਕੀ ਕਿਹਾ?
ਚੱਲ ਪਰਨਾ ਬੰਨ੍ਹ ਲਾ।
ਬੋਲ, ਬੱਲਾ, ਬੱਲਾ, ਬੱਲਾ।
ਵਾਹਿਗੁਰੂ। ਨਹੀਂ।
ਕਿੱਥੇ ਹੁੰਦਾ ਸਰੋਪਾ?
ਪਰਨਾ ਬੰਨੀ ਦਾ ਹੁੰਦਾ।
ਕਿੱਥੇ?
ਹੱਥ ਛੱਡ।
ਹੁੰਦਾ।
ਛੱਡ ਦੇ, ਛੱਡ ਦੇ। ਪਰਨਾ ਛਡਾ, ਪਰਨਾ।
ਸਰੋਪਾ। ਕਿੱਥੇ ਹੁੰਦੀਆਂ ਪੱਗਾਂ?
ਛੱਡੀ।
ਕਿੱਥੇ ਹੁੰਦੇ ਪੰਨੇ?
ਛੱਡ ਦੇ। ਹੋ ਜਾਣਾ ਸਹੀ, ਹੋ ਜਾਣਾ ਇਹਨੇ, ਹੋ ਜਾਣਾ ਸਹੀ।
ਸੱਟਾਂ।
ਹੋ ਜਾਣਾ, ਹੋ ਜਾਣਾ ਸਹੀ।
ਕੋਈ ਨਹੀਂ।
ਵਾਹਿਗੁਰੂ। ਕਿਆ ਵਾਹਿਗੁਰੂ ਨਹੀਂ ਬੋਲਦਾ ਪਿਆ? ਬੋਲ ਵਾਹਿਗੁਰੂ।
ਸਾਰਿਆਂ ਨੂੰ ਪਤਾ ਮੈਂ ਕਿੱਥੇ ਬੋਲਦਾ, ਕਿੱਥੇ ਨਹੀਂ ਬੋਲਦਾ।
ਵਾਹਿਗੁਰੂ। ਜਲ ਆ ਗਿਆ ਨਾ, ਜਲ ਦਾ ਹੋ ਗਿਆ।
ਸਿਰ ਤੇ ਤਾਂ ਰੱਖਾ।
ਛਿੜਕਾਅ ਹੋ ਗਿਆ। ਓਏ।
ਆਵੇ, ਕੋਈ ਨਹੀਂ, ਕੋਈ ਨਹੀਂ।
ਨਾ, ਮੇਰਾ ਪੁੱਤ ਨਹੀਂ ਆ।
ਟੈਨਸ਼ਨ ਨਾ ਲੈ ਹਰਮਨ, ਅਰਸ਼, ਅਮਰ, ਸੁਮਿਤ, ਮੋਟੇ। ਮੈਂ ਕਿਹਾ ਸਨੀ ਤੂੰ ਹੀ।
ਵਾਹਿਗੁਰੂ।
ਬਸ।
ਬੋਲ ਵਾਹਿਗੁਰੂ।
ਸਾਰੇ ਮਰਨ।
ਆ ਲੈਂਦੇ, ਜਲ ਆ ਲੈਂਦੇ।
ਸਾਰੇ ਮਰਨਗੇ ਜਿੰਨੇ ਹੈਗੇ ਨਾ, ਜਿੰਨੇ ਜਾਂਦੇ।
ਵਾਹਿਗੁਰੂ, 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 ਵਾਹਿਗੁਰੂ। ਬੋਲ। ਪਿੰਡ ਕਿਹੜਾ ਪੁੱਤ ਤੇਰਾ? ਪਿੰਡ ਦੱਸ ਮੇਰਾ।
ਧੁੰਦੇ।
ਧੁੰਦਾ? ਧੁੰਦਾ ਪਿੰਡ ਜੀ। ਮੇਰੇ ਨਾ ਗੱਡੀ 'ਚ ਫੋਨ ਪਿਆ ਹੋਣਾ, ਧੁੰਦੇ ਦੇ ਮੇਰੇ ਨਾਲ ਹੈਗੇ ਵੀਰ ਵਾਧੂ ਅਟੈਚ।
ਆਹੋ, ਉੱਥੇ ਕਰ ਫੋਨ, ਫੋਨ ਕਰ।
ਫੜੀ। ਹੈਗਾ ਵੀਰ ਕੋਈ ਧੁੰਦੇ ਦਾ ਜਾਣ ਪਛਾਣ ਬੰਦਾ? ਆ ਗੱਡੀ 'ਚ ਫੋਨ ਫੜੀ ਮੇਰਾ ਦੂਜਾ। ਹਾਂ। ਵਾਹਿਗੁਰੂ।
ਸਨੀ ਕੌਣ ਆ?
ਸਨੀ ਮੈਨੂੰ ਪਤਾ ਕਿਉਂ।
ਵਾਹਿਗੁਰੂ।
ਮੈਨੂੰ ਪਤਾ।
ਪਤਾ ਵਾ? ਸਨੀ ਕੌਣ?
ਹਾਂ, ਫੜੀ।
ਪਰ ਕੋਈ ਨਹੀਂ।
ਹਾਂ ਕੀ?
ਮੈਨੂੰ ਪਤਾ ਸਨੀ ਕੌਣ।
ਸਨੀ ਕੌਣ ਵਾ?
ਮੇਰਾ ਭਰਾ।
ਭਰਾ ਵਾ ਤੇਰਾ?
ਸਤਨਾਮ ਨੂੰ ਫੋਨ ਲਾ ਦਿੰਦੇ ਹਨਾ, ਸਤਨਾਮ ਕੇ ਤੇਰੇ ਪਿੰਡ ਦਾ ਮੁੰਡਾ ਵਾ ਏਦਾਂ।
ਦੱਸਾਂ ਮੈਂ ਕਿਹੜਾ ਪਿੰਡ ਦਾ ਮੁੰਡਾ। ਕੌਣ ਹੈ ਮੇਰਾ ਸਰ? ਮੇਰੇ ਕਿੰਨੇ ਦੋਸਤ ਮੇਰਾ।
ਕੋਈ ਗੱਲ ਨਹੀਂ ਪੁੱਤ, ਛੱਡ ਦਿੰਦੇ ਆ, ਛੱਡ ਦਿੰਦੇ ਆ, ਛੱਡ ਦਿੰਦੇ ਆ।
ਡਾਕਟਰ ਨੂੰ ਬੁਲਾਈਏ ਆਪਣਾ।
ਡਾਕਟਰ ਹੁਣ ਇੱਥੋਂ ਸੰਗਰਾਮ, ਇੱਥੇ ਲਾਗੇ ਡਾਕਟਰ ਹੋਊ ਕੋਈ? ਇਹਨੂੰ ਥੋੜਾ ਰੈਸਟ ਜਾਂ ਮਿਲ ਜੇ ਇੰਜੈਕਸ਼ਨ। ਹੈਂ, ਇੱਥੇ ਲਿਆਉਣਾ ਪਊਗਾ ਹਨਾ?
ਇੰਜੈਕਸ਼ਨ ਲਾਣੇ ਕਿ ਉਤਰਾਂ ਦੇ?
ਨਹੀਂ, ਡਾਕਟਰ ਹੀ ਆ ਜੇ ਨਾ ਕੋਈ, ਡਾਕਟਰ ਹੀ ਆ ਜੇ।
ਇਹ ਹੁਣ ਸਰੋਪੇ ਜਿੰਨੇ।
ਆ ਉਨਕੇ ਮੈਂਟਲ ਡਿਸਟਰਬ ਆ।
ਓਏ। ਮਾਰੋ ਆਵਾਜ਼।
ਘਰ ਦਾ ਨੰਬਰ ਬਾਅਦ ਯਾਦ ਈ? ਘਰ ਦਾ ਫੋਨ ਨੰਬਰ?
ਮੈਨੂੰ ਸਾਰੇ ਦਾ ਨੰਬਰ ਯਾਦ।
ਕਿੱਦਾਂ, ਬੋਲ ਫਿਰ।
ਹਾਂ, ਪਾਪਾ ਦਾ ਨੰਬਰ 8699699281।
8 8, ਦੁਬਾਰਾ ਬੋਲੀਂ।
86996998।
8699।
ਇੱਕ ਮਿੰਟ।
86
99, ਹਾਂ।
699।
ਹਾਂ।
281।
281, ਹਾਂ।
8699।
ਹਾਂ।
281।
ਅੱਗੇ, ਅੱਗੇ।
ਗਲਤ ਕਰ ਲਿਖਦੇ ਹੋ ਸਹੀ।
ਲਿਖ ਪਿਆ।
ਹਾਂ, ਲੱਗਦਾ ਨੰਬਰ।
ਨੰਬਰ ਗਲਤ ਦੱਸੀ ਜਾਣਾ, ਸਹੀ ਦੱਸ ਨੰਬਰ। ਡੈਡੀ ਆਪਣੇ ਦਾ ਨੰਬਰ ਦੱਸ।
ਨਹੀਂ, ਆ ਦਿੱਤਾ ਇੱਕ ਨੰਬਰ, ਆ ਨੰਬਰ ਬੋਲਿਆ ਇੱਕ ਨੇ।
ਭੈਣ ਚੋ, ਹੋਰ ਤੇਰੇ ਡੈਡੀ ਦਾ ਹੀ ਦੱਸਣਾ ਵੀ ਆ ਤੇਰਾ ਸਾਰੇ ਆਈ ਫੜ ਕੇ ਰੱਖ ਸਾਰੇ ਬੰਦਾ ਬੰਦਾ
ਨੰਬਰ ਕੋਈ ਚੁੱਕਣ ਨਹੀਂ ਡਿਆ।
ਕਿਹੜਾ ਬਿਜੀ ਸੀ?
ਬੰਦੇ ਪੂਰੇ ਸਾਰੇ ਖਰਾਬ ਪਏ।
ਆਹ ਨੰਬਰ ਬੋਲਿਆ ਜਿਹੜਾ ਇਹਨੇ, ਨੰਬਰ ਚੁੱਕਣ ਨਹੀਂ ਡਿਆ ਕੋਈ।
ਮੈਂ ਕਿਹਾ ਇਹ ਮੈਂ ਬੰਦੇ ਵੜਦੇ ਨੇ ਤੇ ਵੜਦੇ ਨੇ ਡਰਾ ਓਏ ਸਾਰੇ ਡਰਾ। ਮੈਂ ਬੈਠਾ ਚੜ ਮੈਂ ਬਸ ਬਾਕੀ ਹੋ ਗਿਆ ਸਾਰੇ ਆ।
ਉਹ ਜਿਹਨਾਂ ਨੂੰ ਭੇਜੀ ਵੀਡੀਓ ਦੱਸਿਆ ਨੀ ਕੁਛ?
ਵੀਡੀਓ ਮੈਂ ਬੇਲੀ ਨੂੰ ਭੇਜੀ। ਨੰਬਰ ਜਿਹੜਾ ਦੱਸਿਆ ਉਹ ਚੁੱਕਣ ਨਹੀਂ ਡਿਆ ਕੋਈ।
ਲੋ ਭਾਈਓ, ਭਾਂਡੇ ਬੱਲੇ ਲਾ ਲਿਓ ਸਾਲਿਓ।
ਚੱਲ ਚੱਲੀਏ ਫਿਲਟਰ ਬਾਬਾ। ਗਾਲਾਂ ਤੇ ਹੋਰ ਕੱਢ ਲਾ, ਗਾਲਾਂ ਦਾ ਨਹੀਂ ਕੋਈ ਚੱਕਰ।
ਗਾਲਾਂ ਕੋਈ ਨਹੀਂ, ਮੈਂ ਕੱਢੂ ਤੇ ਕਿੱਦਾਂ ਨੂੰ ਕੱਢਿਆ
ਨੰਬਰ ਦੱਸ ਯਾਦ ਆ।
ਮੇਰਾ ਪੁੱਤ ਨੰਬਰ ਦੱਸ ਦੇ ਮੇਰਾ।
ਸਾਲਿਆ ਰੁਕੋ।
ਹੈਲੋ।
ਹੈਲੋ।
ਹਾਂ ਸਾਬੀ, ਕਿੱਦਾਂ?
ਵਧੀਆ।
ਇਹ ਸਾਬੀ, ਮੈਂ ਜੱਗੀ ਬੋਲਦਾ ਮਰਾਣੇ ਤੋਂ।
ਹਾਂਜੀ ਹਾਂਜੀ।
ਮੈਂ ਨਾ ਇੱਕ ਤੈਨੂੰ ਫੋਟੋ ਭੇਜੀ ਊ, ਇਹ ਨਾ ਮੁੰਡੇ ਦਾ ਨਾਮ ਆ ਸਾਹਿਬ, ਮੁੰਡੇ ਦਾ ਨਾਮ ਆ ਤੇ ਪਿਓ ਦਾ ਨਾਮ ਹੀ ਲਖਬੀਰ ਸਿੰਘ, ਤੇ ਮੈਂਟਲੀ ਮੈਂਟਲੀ ਬਹੁਤ ਜ਼ਿਆਦਾ ਡਿਸਟਰਬ ਆ।
ਅੱਛਾ।
ਤੇ ਵੇਖੀ ਵੀ ਇਹ ਮੁੰਡਾ ਤੁਹਾਡੇ ਪਿੰਡ ਦਾ ਵਾ, ਧੁੰਦਾ ਧੁੰਦਾ ਕਹਿਣ ਡਿਆ ਵਾ।
ਚੱਲ ਮੈਂ ਵੇਖਣਾ।
ਮੈਨੂੰ ਹੁਣੇ ਵੇਖ ਕੇ ਤੇ ਫੋਨ ਲਾਈ ਚੰਗਾ।
ਚਲੋ ਠੀਕ ਆ।
ਅੱਬਾ ਚੱਕਰ ਚੱਕਰ
ਕਿੰਨਾ ਔਖਾ, ਬਹੁਤ ਜ਼ਿਆਦਾ ਔਖਾ ਕੰਟਰੋਲ ਕਰਨਾ, ਬੜਾ ਔਖਾ ਕੰਟਰੋਲ ਕਰਨਾ ਉਹਨੂੰ ਬਈ ਨੂੰ। ਹਾਂਜੀ ਹਾਂ, ਉਹ ਹੋਇਆ ਕੋਈ ਉਹਨੂੰ ਨਾ ਕਸਰ ਅੱਜ। ਵਾਹਿਗੁਰੂ, ਲਾਗੇ ਪਾਠ ਕਰਦੇ 2 ਮਿੰਟ।
ਚਾਪੀ
ਵਾਹਿਗੁਰੂ। ਦੁਕਾਨ ਪਰਨਾਸੀ ਦਿਆਲੰ ਸਰੂਪ ਸਦਾ ਅੰਗ ਸੰਗੇ ਭੰਗਮ ਉਤੇ ਚਪਈ ਸਪਾਸ਼ਾਈ ਦਸਵੀਂ ਕਬੀ।
ਦੱਸਾਂ ਕੀ ਨਾਮ ਤੇਰਾ ਵੀ?
ਹਾਂ ਦੱਸ ਹੈ ਜੱਸਾ ਕਬੀ ਬਾਜ ਬਿੰਦੀ ਚਪਈ ਹਮਰੇ ਕਰ ਹਾਥ ਦੇ ਰਸ਼ਾ ਉਹਨੂੰ ਵਿੱਚ ਕੇਸਾ ਆਏ ਓਏ ਓਏ ਦੰਦੀ ਵੜਤੀ ਉਹ।
ਜੱਸਾ, ਜੱਸਾ
ਦੁਕਾਲਮ ਪਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗ ਵਿਭੂਤੇ। ਨਿਕਾਲਮ ਪਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਭੰਗ ਵਿਭੂਤੇ।
ਸਾਲਾ ਪਾਪਾ ਤੇਰੀ
ਦੁਸ ਦੋਤੇ ਲੈ ਬਜਾਈ ਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
10 4 10 ਕਰ ਕਰ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ ਇੱਕ ਓੰਕਾਰ ਅਰਦਾਸ। ਵਾਹਿਗੁਰੂ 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 ਵਾਹਿਗੁਰੂ। ਆ ਜਾ ਫੋਨ ਫੜਾਈ ਬਈ, ਉਹਦਾ ਫੋਨ ਸਾਇਲੈਂਟ ਤੇ ਲੱਗਾ ਸੀ ਆਪਣਾ। ਹੋਰ ਵੀਰੇ ਇਹਨੂੰ ਨਾ ਦੂਜਾ ਦੇ ਦੇ ਆ ਥੋੜਾ ਰੈਸਟ ਵਾਲਾ ਹਨਾ।
ਤੂੰ ਮੈਂ
ਲਾ ਦੇਗਾ ਟੀਕਾ ਕਿ ਨਹੀਂ?
ਲਾਉਂਗਾ ਲਾਉਂਗਾ।
ਇਹ ਦੇਖੀ ਲਾਈਟ ਜਗਾਈ, ਫੜੀ ਫੜੀ
ਪਾ ਚੜ ਜਾ ਸਾਲਾ
ਲਓ ਭਾਈ।
ਆ ਮੇਰਾ ਪਿਆ
ਕੀ ਹੋਇਆ, ਮਾਰਿਆ?
ਦੰਦੀ ਵੱਢੀ।
ਦੰਦੀ ਵੜਦੀ।
ਪਤਾ ਮੈਂ ਬੋਲ
ਉਹਦੀ ਬਾਬਾ ਕਰ ਜਾਨ ਚ ਬੰਦਾ ਹੈਗਾ ਉਹ।
ਸਾਲਿਆ ਬੈਠਾ ਕੋਲਾ ਸਾਲਾ।
ਓਏ ਚੱਲ।
ਇਹਦੇ ਲੱਤਾਂ ਨੂੰ ਬੰਨ ਲਓ ਯਾਰ ਜੂੜਾ।
ਮੇਰਾ ਵੀਰ ਨਾ ਧਿਆਨ ਨਾਲ, ਸੂਈ ਸਾਈ ਨਾ ਟੁੱਟੇ।
ਉਹ ਪੁੱਠਾ ਕਰ, ਪੁੱਠਾ ਕਰ।
ਹਾਂ, ਵਾਹਿਗੁਰੂ ਵਾਹਿਗੁਰੂ। ਹਾਂ ਸਾਬੀ, ਲੱਗਾ ਪਤਾ? ਹਾਂ, ਲੱਗਾ ਪਤਾ ਮੁੰਡੇ ਦਾ? ਯਾਰ ਇਹ ਧੁੰਦਾ ਧੁੰਦਾ ਆਖਣ ਡਿਆ ਯਾਰ ਇਹ।
ਬਾਹਾਂ ਬੰਨ ਕੇ ਫੜ ਕੇ
ਆਹੋ, ਧੁੰਦਾ ਧੁੰਦਾ ਹੋਰ ਤੇ ਨਹੀਂਗਾ ਯਾਰ?
ਚੂੜੇ ਦੇ ਭਾਰ ਪਾ।
ਉਹ ਮੈਂਟਲੀ ਅਪਸੈਟ ਆ ਬਹੁਤ ਜ਼ਿਆਦਾ।
ਕਰਕੇ ਮਾੜਾ
ਹਿਸਾਬ ਲਾ ਲਾ, ਪੰਜ ਛੇ ਮੁੰਡਿਆਂ ਨੇ ਫੜਿਆ ਉਹਨੂੰ।
ਗੋਡਾ ਲਾ ਲਓ, ਗੋਡਾ ਲਾ ਲਓ।
ਮੈਂ ਤੇ ਵਿੱਚ ਫਸ ਗਿਆ ਵਾਂ।
ਕੋਈ ਨਹੀਂ, ਕੋਈ ਨਹੀਂ।
ਹਾਂ, ਮੇਰਾ ਵੀਰ ਵੇਖ ਕੇ ਦੱਸ, ਬਹੁਤ ਜ਼ਿਆਦਾ ਡਿਸਟਰਬ ਹੋਇਆ ਪਿਆ। ਹਾਂ, ਬਹੁਤ ਜ਼ਿਆਦਾ ਡਿਸਟਰਬ। ਮੈਨੂੰ ਮੇਰਾ ਵੀਰ ਹੁਣੇ ਦੱਸੀ ਚੰਗਾ। ਆਹ ਧੁੰਦੇ ਵਾਲੇ ਦੀ ਪਛਾਣ ਚ ਨਹੀਂ ਆਉਂਦਾ ਯਾਰ ਬੰਦਾ, ਪਛਾਣ ਚ ਨਹੀਂ ਆਉਂਦਾ ਯਾਰ। ਧੁੰਦੇ ਵਾਲੇ ਦੀ ਪਛਾਣ ਚ ਨਹੀਂ ਆਉਂਦਾ। ਦੋਵਾਂ ਤਿੰਨਾਂ ਮੁੰਡਿਆਂ ਨੂੰ ਪੁੱਛਿਆ ਮੈਂ। ਹਾਂ।
ਹੁੰਦੇ ਦਾ ਨਹੀਂ ਫਿਰ।
ਹਨਾ, ਦੋ ਮੁੰਡਿਆਂ ਨੇ ਕਹਿਤਾ ਵਾ ਵੀ ਯਾਰ ਪਛਾਣ ਚ ਨਹੀਂ ਆਉਂਦਾ।
ਪਿੰਡ ਦਾ ਹੋਵੇ ਲਾਗੇ, ਚੌਂ ਪਿੰਡਾਂ ਦਾ ਬੰਦਾ ਪਛਾਣ ਵਾ, ਕਿਹੜੀ ਗੱਲ ਆ?
ਪਹਿਲਾਂ ਪਹਿਲਾਂ ਹੀ ਪੁੱਛਿਆ ਹੋਇਆ।
ਹੈਂ? ਆ ਤੇ ਵੀਡੀਓ ਤੇ ਪਤਾ ਲੱਗ ਜੂਗਾ, ਉਹ ਸਵੇਰ ਤਾਈਂ ਪਤਾ ਲੱਗ ਜੂ ਵੀਡੀਓ ਤਾਂ।
ਜਦੋਂ ਪਹਿਲਾਂ ਫੜਿਆ ਸੀ ਨਾ, ਉਦੋਂ ਆਂਦਾ ਸੀ।
ਅੰਮ੍ਰਿਤਸਰ ਆਂਦਾ ਸੀ ਪਹਿਲਾਂ ਅੰਮ੍ਰਿਤਸਰ।
ਇਹ ਤੇ ਵੀਡੀਓ ਹੁਣ ਇਹਨੂੰ ਜਾ ਕੇ ਨਾ ਰੈਸਟ ਇਹਨੂੰ ਮਿਲ ਜਾਣੀ ਆ। ਜਾ ਕੇ ਇਹਨੂੰ ਇੱਕ ਵਾਰੀ ਇਹਨੂੰ ਸੰਗਲ ਲਾ ਕੇ ਰੱਖਣਾ ਪੈਣਾ। ਸਵੇਰ ਤੱਕ ਇਹਦੀ ਵੀਡੀਓ ਪੈ ਗਈ, ਸਵੇਰ ਕੱਲ ਤੱਕ ਇਹਦਾ ਘਰ ਲੱਭ ਜਾਣਾ। ਕੱਲ ਲੱਭ, ਪੰਜਾਬੀ ਆ।
ਉਹਨਾਂ ਦਾ ਪਤਾ ਲੱਗ ਹੀ ਜਾਂਦਾ ਹੁੰਦਾ।
ਕੱਲ ਨੂੰ ਲੱਭ ਜਾਊ ਘਰ। ਪਰ ਮੈਨੂੰ ਇਹ ਵੀ ਜੇ ਉਦਾਂ ਲੱਭਦੇ ਫਿਰ ਵੀਡੀਓ ਆਪਾਂ ਪਾਉਣ ਦੀ ਲੋੜ ਨਹੀਂ ਹਨਾ?
ਨਹੀਂ, ਪਾ ਦਿਓ।
ਫਿਰ ਲੋੜ ਨਹੀਂ ਵੀਡੀਓ ਪਾਉਣ ਦੀ।
ਤੁਹਾਡੇ ਨਾਲ ਚਾਰ ਭਰਾ ਜੁੜੇ ਆ ਤੇ ਪਤਾ ਲੱਗ
ਹੁਣ ਪਾਉਣੀ ਪੈਣੀ ਆ।
ਆ ਫੜ ਕੇ ਰੱਖੀ, ਲੱਤਾਂ ਨਾ ਛੱਡੋ। 10 ਮਿੰਟ ਜਿੰਨਾ ਚਿਰ ਇਹਨੂੰ ਸੈੱਟ ਨਹੀਂ ਨਾ ਹੁੰਦਾ।
ਹਜੇ ਨਾ ਥੋੜਾ ਅਸਰ ਜਿਹਾ ਹੋਣ ਦੋ।
ਮੰਮੀ, ਮੈਂ ਬਿਜ਼ੀ ਆ, ਬਾਅਦ 'ਚ ਗੱਲ ਕਰਦਾ ਵਾਂ। ਹਾਂ, ਲਾ ਲਾ ਰੋਟੀ ਲਾ ਲਾ। ਵੀਰੇ, ਆ ਤੇ ਗੁਰਾ ਪੁੰਨ ਵਾਲਾ ਕੰਮ ਕੀਤਾ ਤੁਸੀਂ ਯਾਰ। ਅੱਜ ਇਹਨੇ ਬੰਦੇ ਨੇ ਖਤਮ ਹੋ ਜਾਣਾ ਸੀ, ਆਪ ਵੀ ਹੋ ਜਾਣਾ ਸੀ ਖਤਮ, ਇਹਨੇ ਨਾਲ ਹੋਰ ਕਿਸੇ ਨੂੰ ਲੈ ਬਹਿਣਾ ਸੀ।
ਵੀਰ ਜੀ, ਗੱਡੀਆਂ ਜਿਹੜੇ ਕਰਦੇ ਸੀ ਨਾ, ਕੋਈ ਥੱਲੇ ਲਾਣਾ, ਕੱਚੇ ਲਾਣਾ।
ਹਾਂਜੀ। ਆਹੋ, ਉਹੀ ਗੱਲ ਆ।
ਮਹਾ ਇੱਥੇ ਕੰਟਰੋਲ ਕੀਤਾ ਇੱਥੇ।
ਵਾਹਿਗੁਰੂ।
ਕਿੰਨੇ ਟਾਈਮ ਚ ਇਹਦਾ ਅਸਰ ਸ਼ੁਰੂ ਹੁੰਦਾ? ਹੋ ਗਿਆ ਸ਼ੁਰੂ। ਹਾਂਜੀ, ਹੋ ਗਿਆ ਸ਼ੁਰੂ।
ਹਾਂਜੀ।
ਮਾੜਾ ਜਿਹਾ ਪੁੱਛੋ ਮਾੜਾ ਜਿਹਾ, ਜੇ ਕਿਤੇ ਹੁਣ ਇੱਕ ਵਾਰੀ ਮਾੜਾ ਜਿਹਾ।
ਹਾਂ, ਹੁਣ ਕਰਦਾ ਲੋਰ।
ਵੀ ਆ ਬੰਦਾ।
ਹੁਣ ਲੋਰ ਚ ਪੁੱਛਦਾ। ਹਾਂ, ਇੱਧਰ ਗੁਰੇ, ਇੱਧਰ ਦੀ ਆ। ਹੈਂ ਪੁੱਤ, ਤੇਰਾ ਪਿੰਡ ਕਿਹੜਾ ਵਾ? ਅਬ ਲਾਈਟ ਫੜਿਓ।
ਨਹੀਂ, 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 ਨਹੀਂ।
ਮੈਂ ਪਿੱਛੇ। ਤੇਰਾ ਪਿੰਡ ਕਿਹੜਾ ਵਾ? ਕਿਹੜਾ ਪਿੰਡ ਮੇਰੇ ਬਾਊ ਦਾ? ਦੱਸ ਦੇ।
ਮੈਂ ਚਬਾ ਲੈਣਾ ਤਾਂ ਬਾਜ ਕਰ ਲੈਣਾ।
ਓਏ, ਮੇਰੀ ਗੱਲ ਸੁਣ, ਪਿੰਡ ਦੱਸ ਦੇ ਆਪਣਾ ਕਿਹੜਾ।
ਤੈਨੂੰ ਪਤਾ ਕਿਹਦੇ ਮੈਂ ਟੇਬਲ ਤੇ ਮੈਂ ਕਿਹਦੇ।
ਮੇਰਾ ਪਿੰਡ ਦੱਸ ਦੇ ਮੇਰਾ ਪੁੱਤ।
ਮੈਂ ਨਹੀਂ ਦੱਸਣਾ ਵਾਲਾ, ਮੈਂ ਦੱਸਣਾ ਨਹੀਂ ਇੱਕ
ਦੱਸ ਦੇ, ਦੱਸ ਦੇ।
ਮੈਂ ਨਹੀਂ ਦੱਸਣਾ ਵਾਲਾ।
ਮੈਂ ਸੰਗਤ ਨੂੰ ਮੈਂ ਬੇਨਤੀ ਕਰਦਾ ਸੰਗਤ ਜੀ ਵੀ ਇਹ ਇੰਨਾ ਜ਼ਿਆਦਾ ਮੈਂਟਲੀ ਡਿਸਟਰਬ ਹੋਇਆ ਪਿਆ ਨਾ ਇਹ ਬੱਚਾ, ਤੇ ਕਿਉਂਕਿ ਇਹਨਾਂ ਵੇਖੋ ਵੀ ਤਿੰਨ ਚਾਰ ਵੀਰਾਂ ਨੇ ਫੜ ਕੇ ਇਹਨੂੰ ਖਿਲਾਰਿਆ ਵਾ ਤੇ ਦੱਸਦੇ ਪਏ ਵੀਰ ਜੀ ਹੁਣੀ ਦੱਸਦੇ ਪਏ ਵੀ ਅੱਜ ਸ਼ਾਮ ਦਾ ਘੱਟੋ ਘੱਟ 4-5 ਵਜੇ ਦਾ ਇਹ ਬੱਚਾ ਅਸੀਂ ਕੰਟਰੋਲ 'ਚ ਕੀਤਾ ਵਾ। ਕਦੀ ਕਿਸੇ ਗੱਡੀ 'ਚ ਵੱਜਦਾ ਪਿਆ। ਇੱਧਰ ਵੇਖੋ ਗੱਡੀਆਂ ਕਿੰਨੀਆਂ ਤੇਜ਼ ਆ ਰਹੀਆਂ ਵਾ, ਗੱਡੀਆਂ ਦਿਖਾ ਦੇ ਕਰੀ ਵੀ ਵੇਖੋ ਕਿੰਨੀਆਂ ਤੇਜ਼ ਗੱਡੀਆਂ ਆ ਰਹੀਆਂ ਵਾ। ਤੇ ਸੇਰੋਂ ਟੋਲ ਪਲਾਜ਼ੇ ਆ ਤਰਨਤਾਰਨ ਦੇ ਕੋਲ, ਹਾਈਵੇ ਆ, ਨੈਸ਼ਨਲ ਹਾਈਵੇ ਆ 54 ਨੰਬਰ। ਤੇ ਇੰਨਾ ਜ਼ਿਆਦਾ ਮਤਲਬ ਕਿ ਜੇਕਰ ਇਹ ਅੱਜ ਵੀਰ ਨਾ ਨਾ ਹੁੰਦੇ ਤੇ ਇਹ ਵੀਰ ਨੇ ਆਪਣੇ ਆਪ ਨੂੰ ਖਤਮ ਕਰ ਲੈਣਾ ਸੀਗਾ, ਕਿਉਂਕਿ ਗੱਡੀਆਂ ਨੂੰ 100-100 ਦੀ ਸਪੀਡ ਤੇ ਗੱਡੀਆਂ ਆਉਂਦੀਆਂ ਵਾ, ਭੱਜ ਭੱਜ ਕੇ ਅੱਗੇ ਜਾਣ ਡਿਆ। ਵੀਰ ਜੀ ਹੁਣੀ ਦੱਸ ਰਿਹਾ ਵੀ ਗੱਡੀਆਂ ਵਾਲੇ ਕੱਚੇ ਥਾਂ ਤੇ ਖੜ ਕੇ ਗੱਡੀਆਂ ਨੂੰ ਸਾਈਡ ਤੇ ਕਰਕੇ ਫੇਰ ਲੰਘਾ ਰਹੇ ਸੀਗੇ। ਨਾਲੇ ਨੇ ਆਪਣੇ ਆਪ ਨੂੰ ਵੀ ਖਤਮ ਕਰ ਲੈਣਾ ਸੀ ਤੇ ਗੱਡੀਆਂ ਵਾਲਿਆਂ ਦਾ ਵੀ ਨੁਕਸਾਨ ਹੋਣਾ ਸੀਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੈਗਾ ਇਹ ਆਪਣਾ ਪੰਜਾਬੀ ਭਰਾ ਹੀ ਆ ਤੇ ਪਰ ਇਹ ਆਪਣਾ ਪਿੰਡ ਧੁੰਦਾ ਇਹਨੇ ਬੋਲਿਆ, ਪਰ ਧੁੰਦੇ ਦਾ ਕੋਈ ਪਤਾ ਨਹੀਂ ਲੱਗਾ, ਧੁੰਦੇ ਦਾ ਨਹੀਂ ਇਹ ਹੈਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡੀ ਸ਼ੇਅਰ ਕੀਤਾ ਹੋ ਸਕਦਾ ਵੀਰ ਦਾ ਐਡਰੈਸ ਲੱਭ ਜੇ। ਇਹ ਆਪਣਾ ਐਡਰੈਸ ਬੋਲ ਨਹੀਂ ਰਿਹਾ।
ਸਾਡਾ ਦੱਸਦਾ।
ਉਹਨੇ ਛਡਾ ਲੈਣੀ ਜਦੋਂ ਉਹਦੇ ਕੰਟਰੋਲ।
ਹਾਂ, ਨਹੀਂ ਨਹੀਂ, ਕਰੋ ਇਹਨੂੰ, ਇਹ ਰੱਖੋ ਇਹਨੂੰ।
ਕੋਈ ਨਹੀਂ, ਮਾੜੀ ਜਿਹੀ ਤਕਲੀਫ ਇੱਕ ਮਿੰਟ।
ਸਾਡਾ ਦੱਸਿਆ ਸਾਡਾ।
ਛੱਡਤਾ ਤੈਨੂੰ, ਛੱਡਤਾ ਵਾ, ਛੱਡਤਾ ਵਾ।
ਛੱਡ ਸਾਲਿਆ, ਮੈਨੂੰ ਪਤਾ ਮੇਰੀ ਕਿਹੜੀ ਬਾਤ ਹੁੰਦੀ।
ਕਿਹੜੀ ਬਾਤ ਹੁੰਦੀ ਹੈ?
ਆਹ ਬਾਤ ਹੁੰਦੀ ਮੇਰੀ।
ਕੀ ਗੱਲ ਹੋਈ ਇਹਨੂੰ?
ਮੇਰੀ ਬਾਕੀ ਕਿਹੜੀ ਹੁੰਦੀ ਮੈਨੂੰ ਪਤਾ।
ਫੜ ਲੈ ਸਰ ਗੋਰੇ, ਇਹਨੇ ਆਪਣੇ ਸੱਟ ਲਾ ਬਣੀ ਇਹਨੇ। ਛੱਡ ਦਿੰਦਾ, ਛੱਡ ਦਿੰਦਾ।
ਛੱਡਾ ਦੱਸਾ।
ਤੇ ਫਿਰ ਪਿੰਡ ਦੱਸ, ਕਿਹੜਾ ਪਿੰਡ ਮੇਰੇ ਭਰਾ ਦਾ?
ਪਤਾ ਮੇਰਾ ਝੋਲਾ ਪਿੰਡ ਆ।
ਓਏ ਨਹੀਂ ਯਾਰ, ਕਰ ਬਹਿਣਾ ਯਾਰ, ਛੱਡੀ ਨਾ।
ਕੋਈ ਨਹੀਂ, ਕੋਈ ਨਹੀਂ, ਉਧਰੋਂ ਫੜਿਆ ਨਾ।
ਮੈਂ ਉਹਦੇ ਘੁੱਟ ਕੇ ਫੜੀ ਆ, ਮੈਂ ਮੰਨਦਾ ਹਾਂ।
ਬਾਂਹ ਫੜੀ ਘੁੱਟ ਕੇ।
ਆਹੋ, ਮੈਂ ਨਾ ਉਹਦੇ ਯਾਰ ਮੂੰਹ ਤੇ ਘਸੁੰਨ ਘਸਾਨ ਮਾਰ ਦੂ ਯਾਰ। ਆਹੋ ਆਹੋ, ਹੱਥ ਫਰੀ ਛੱਡਤਾ ਤੇ ਮਾਰੂ ਉਹਦੇ ਵਿਚਾਰੇ ਦੇ। ਹੈਂ, ਪੁੱਛ ਲਈ। ਹਾਂਜੀ,
ਬਰਾਦਰੀ ਪੁੱਛ।
ਜੱਟ ਸਿੱਖ ਆ ਕਿ ਮੇਰੇ ਪੁੱਤ ਕੀ ਆ?
ਐਡੀਡਾਸ।
ਖੜ ਜਾ, ਪੁੱਛਦੇ ਆ।
ਜਾ ਮੈਨੂੰ ਅੰਨਾ ਥੋੜਾ ਵਾ ਅੱਗੇ।
ਸਾਬੀ, ਤੁਹਾਡੇ ਪਿੰਡ ਕੋਈ ਲਖਬੀਰ ਪਾਠੀ ਹੈਗਾ? ਲਖਬੀਰ ਪਾਠੀ, ਲਖਬੀਰ ਪਾਠੀ ਹੈਗਾ ਤੁਹਾਡੇ ਪਿੰਡ ਕੋਈ? ਲਖਬੀਰ ਸਿੰਘ, ਲਖਬੀਰ ਪਾਠੀ, ਪਾਠੀ ਸਿੰਘ ਆ।
ਅੱਛਾ, ਇਹ ਪਿੰਡ ਧੁੰਦਾ ਹੀ ਨਾਲ ਹੈ?
ਪਿੰਡ ਯਾਰ ਧੁੰਦਾ ਹੀ ਬੋਲਣ ਡਿਆ ਫੇਰ, ਹੁਣ ਵੀ ਧੁੰਦਾ ਹੀ ਕਹਿਣ ਡਿਆ ਵਾ। ਹਾਂ ਹਾਂ ਯਾਰ, ਗਰੁੱਪਾਂ 'ਚ ਇੱਕ ਮਿੰਟ, ਇੱਕ ਮਿੰਟ, ਫੋਨ ਆਇਆ, ਫੋਨ ਆਇਆ, ਇੱਕ ਮਿੰਟ, ਉਸੇ ਪਿੰਡੋਂ। ਹੈਲੋ।
ਡੈਡੀ ਆਪਣੇ ਦਾ।
ਭੈਣੇ, ਕਿੱਥੋਂ ਬੋਲਦੇ ਤੁਸੀਂ?
ਰਿੱਤੀ ਦਾ ਵੀ ਪਤਾ ਮੈਨੂੰ ਨੰਬਰ, ਬਸ ਇਹਨਾਂ ਦੋਨਾਂ ਦਾ ਪਤਾ।
ਹਾਂ, ਲੱਭ ਗਿਆ, ਲੱਭ ਗਿਆ ਵੀਰ ਜੀ, ਭਾਜੀ।